ਥੋੜੇ ਦਿਨ ਪਹਿਲਾਂ ਤੁਹਾਡੇ ਯਾਦ ਹੋਣਾ, ਦਿਲਜੀਤ ਹੋਣਾ ਨੇ ਕਿਹਾ ਕਿ ਕਿਹਾ ਜਾਂਦਾ ਸੀ ਵੀ ਸਰਦਾਰ ਫੈਸ਼ਨ ਨਹੀਂ ਕਰ ਸਕਦੇ ਤੇ ਸਰਦਾਰ ਫੈਸ਼ਨ ਕਰਕੇ ਦਿਖਾਉਂਦਾ ਹੈ।
ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ, ਬੰਬੇ ਨਹੀਂ ਜਾ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ। ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ। ਕਹਿੰਦੇ ਇਹਨੂੰ ਇਲੂਮੀਨਾਤੀ ਕਹਿੰਦੇ ਆ। ਮੈਂ ਕਿਹਾ ਮੈਂ ਤਾਂ ਦਿਲ ਮਨਾਤੀ ਟੂਰ ਲਾਊ। ਪਤਾ ਕਿ ਦੁਨੀਆ ਸਵਾਦ ਲੈਂਦੀ ਆ, ਬਸ ਸਵਾਦ। ਕੋਈ ਬੰਦਾ ਮਾੜਾ ਜਿਹਾ ਉੱਤੇ ਹੀ ਆਉਂਦਾ, ਬਸ ਸਵਾਦ ਆਉਂਦਾ ਉਹਨਾਂ ਨੂੰ ਥੱਲੇ ਲਾ ਕੇ। ਤੇ ਮੈਨੂੰ ਤਾਂ 20 21 ਸਾਲ ਹੋ ਗਏ, ਮੈਂ ਇਹਨਾਂ ਕੰਮਾਂ 'ਚੋਂ ਹੀ ਲੰਘਿਆ।
ਅਸੀਂ ਇਹ ਗੱਲ ਕਰ ਰਹੇ ਸੀ ਕਿ ਤੁਹਾਨੂੰ ਵੀ ਹੁਣ ਮੈਂ ਨੋਟਿਸ ਕਰ ਰਿਹਾ, ਉਸ ਦਿਨ ਵੀ ਆਪਾਂ ਇੰਟਰਵਿਊ ਕੀਤਾ ਤਾਂ ਬਹੁਤ ਸੋਹਣੀ ਆਊਟਫਿਟ ਤੁਹਾਡੇ ਪਾਈ ਸੀ ਔਰ ਤੁਹਾਡੇ ਸ਼ੂਜ਼ ਦੀ ਵੀ ਡਿਸਕਸ਼ਨ ਹੋ ਰਹੀ ਸੀ।
ਜੀ। ਜੀ ਜੀ ਜੀ।
ਇੱਕ ਇਹ ਦੌਰ ਸੀ, ਕਿਹਾ ਜਾਂਦਾ ਸੀ ਵੀ ਪੱਗ ਨਾਲ ਨਾ ਗੋਲ ਗਲੇ ਦੀ ਟੀ-ਸ਼ਰਟ ਨਾ ਪਾਓ, ਐ ਨਾ ਕਰੋ, ਵੀ ਬੜਾ ਕਲੀਸ਼ੇਡ ਜਿਹਾ ਸਿਸਟਮ ਰਿਹਾ। ਕੀ ਇਹ ਨਵੇਂ ਦੌਰ ਦੇ ਵਿੱਚ ਜਿੱਥੇ ਤੁਸੀਂ ਲੋਕ ਐਮੀ ਹੋਣੇ, ਦਿਲਜੀਤ ਹੋਣੇ, ਤੁਸੀਂ ਬਾਲੀਵੁੱਡ ਤੱਕ ਲੈ ਕੇ ਗਏ ਹੋ ਪੱਗ ਨੂੰ, ਇਹ ਉਸ ਦੌਰ ਦਾ ਫੈਸ਼ਨ ਹੈ ਜਿੱਥੇ ਸਾਰੀਆਂ ਬੰਦਿਸ਼ਾਂ ਤੋੜ ਦਿੱਤੀਆਂ ਜਾਣ, ਤਾਂ ਜ਼ਿਕਰ ਕਰ ਰਹੇ ਹਾਂ ਅਸੀਂ ਇਹਦਾ ਜ਼ਰੂਰ ਦੱਸੋ।
ਅੱਛਾ, ਨਹੀਂ ਨਹੀਂ, ਜੋ ਮੈਨੂੰ ਐ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ, ਔਰ ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ 2000% ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇੱਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਅਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ ਕੰਟਰੋਵਰਸੀ ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਮੈਨੂੰ ਲੱਗਦਾ।
ਥੋੜੇ ਦਿਨ ਪਹਿਲਾਂ ਤੁਹਾਡੇ ਯਾਦ ਹੋਣਾ, ਦਿਲਜੀਤ ਹੋਣਾ ਨੇ ਕਿਹਾ ਕਿ ਕਿਹਾ ਜਾਂਦਾ ਸੀ ਵੀ ਸਰਦਾਰ ਫੈਸ਼ਨ ਨਹੀਂ ਕਰ ਸਕਦੇ ਤੇ ਸਰਦਾਰ ਫੈਸ਼ਨ ਕਰਕੇ ਦਿਖਾਉਂਦਾ ਹੈ।
ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ, ਬੰਬੇ ਨਹੀਂ ਜਾ ਸਕਦਾ। ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ। ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ। ਕਹਿੰਦੇ ਇਹਨੂੰ ਇਲੂਮੀਨਾਤੀ ਕਹਿੰਦੇ ਆ। ਮੈਂ ਕਿਹਾ ਮੈਂ ਤਾਂ ਦਿਲ ਮਨਾਤੀ ਟੂਰ ਲਾਊ।
ਪਤਾ ਕਿ ਦੁਨੀਆ ਸਵਾਦ ਲੈਂਦੀ ਹੈ, ਬਸ ਸਵਾਦ। ਕੋਈ ਬੰਦਾ ਮਾੜਾ ਜਿਹਾ ਉੱਤੇ ਜਾਂਦਾ, ਬਸ ਸਵਾਦ ਆਉਂਦਾ ਉਹਨਾਂ ਨੂੰ ਥੱਲੇ ਲਾਹ ਕੇ। ਤੇ ਮੈਨੂੰ ਤਾਂ 20 21 ਸਾਲ ਹੋ ਗਏ, ਮੈਂ ਇਹਨਾਂ ਕੰਮਾਂ 'ਚੋਂ ਹੀ ਲੰਘਿਆ।
ਅਸੀਂ ਇਹ ਗੱਲ ਕਰ ਰਹੇ ਸੀ ਕਿ ਤੁਹਾਨੂੰ ਵੀ ਹੁਣ ਮੈਂ ਨੋਟਿਸ ਕਰ ਰਿਹਾ, ਉਸ ਦਿਨ ਵੀ ਆਪਾਂ ਇੰਟਰਵਿਊ ਕੀਤਾ ਤਾਂ ਬਹੁਤ ਸੋਹਣੀ ਆਊਟਫਿਟ ਤੁਹਾਡੇ ਪਾਈ ਸੀ ਔਰ ਤੁਹਾਡੇ ਸ਼ੂਜ਼ ਦੀ ਵੀ ਡਿਸਕਸ਼ਨ ਹੋ ਰਹੀ ਸੀ।
ਜੀ। ਜੀ ਜੀ ਜੀ।
ਇੱਕ ਇਹ ਦੌਰ ਸੀ, ਕਿਹਾ ਜਾਂਦਾ ਸੀ ਵੀ ਪੱਗ ਨਾਲ ਨਾ ਗੋਲ ਗਲੇ ਦੀ ਟੀ-ਸ਼ਰਟ ਨਾ ਪਾਓ, ਐ ਨਾ ਕਰੋ, ਵੀ ਬੜਾ ਕਲੀਸ਼ੇਡ ਜਿਹਾ ਸਿਸਟਮ ਰਿਹਾ। ਕੀ ਇਹ ਨਵੇਂ ਦੌਰ ਦੇ ਵਿੱਚ ਜਿੱਥੇ ਤੁਸੀਂ ਲੋਕ ਐਮੀ ਹੋਣੇ, ਦਿਲਜੀਤ ਹੋਣੇ, ਤੁਸੀਂ ਬਾਲੀਵੁੱਡ ਤੱਕ ਲੈ ਕੇ ਗਏ ਹੋ ਪੱਗ ਨੂੰ, ਇਹ ਉਸ ਦੌਰ ਦਾ ਫੈਸ਼ਨ ਹੈ ਜਿੱਥੇ ਸਾਰੀਆਂ ਬੰਦਿਸ਼ਾਂ ਤੋੜ ਦਿੱਤੀਆਂ ਜਾਣ, ਤਾਂ ਜ਼ਿਕਰ ਕਰ ਰਹੇ ਹਾਂ ਅਸੀਂ ਇਹਦਾ ਜ਼ਰੂਰ ਦੱਸੋ।
ਅੱਛਾ, ਨਹੀਂ ਨਹੀਂ, ਜੋ ਮੈਨੂੰ ਐਂ ਲੱਗਦਾ ਕਿ ਕਿਉਂ ਨਹੀਂ ਕੋਈ ਚੀਜ਼ ਕਰ ਸਕਦੇ ਹੈਗੇ। ਔਰ ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ 2000% ਸਹਿਮਤ ਹਾਂ ਅਤੇ ਘੈਂਟ ਸਟੇਟਮੈਂਟ ਆ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇੱਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ, ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਅਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ ਕੰਟਰੋਵਰਸੀ ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਮੈਨੂੰ ਲੱਗਦਾ।